ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਗਊਆਂ ਦੀ ਤ/sk....ਰੀ ਦੇ ਲਈ ਟਰੱਕ ਭਰ ਕੇ ਅਸਾਮ ਵੱਲ ਨੂੰ ਜਾ ਰਿਹਾ ਸੀ, ਜਿਸ ਨੂੰ ਮੌਕੇ ਦੇ ਉੱਤੇ ਹੀ ਗਊ ਰਕਸ਼ਾ ਦਲ ਦੇ ਵੱਲੋਂ ਰੋਕ ਲਿਆ ਗਿਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਅਜਨਾਲਾ ਤੋਂ ਗਊਆਂ ਨਾਲ ਭਰਿਆ ਇੱਕ ਟਰੱਕ ਜੋ ਕਿ ਤ/sk....ਰੀ ਦੇ ਲਈ ਅਸਾਮ ਵੱਲ ਨੂੰ ਜਾ ਰਿਹਾ ਸੀ ਔਰ ਜਦੋਂ ਗਊ ਰਕਸ਼ਾ ਦਲ ਵਾਲਿਆਂ ਨੂੰ ਇਸ ਦੀ ਭਨਕ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਡਰਾਈਵਰ ਦੇ ਵੱਲੋਂ ਟਰੱਕ ਨੂੰ ਭਜਾ ਲਿਆ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਗਊ ਰਕਸ਼ਾ ਦਲ ਦੇ ਵੱਲੋਂ ਟਰੱਕ ਦਾ ਪਿੱਛਾ ਕੀਤਾ ਗਿਆ ਔਰ ਜੰਡਿਆਲੇ ਦੇ ਨਜ਼ਦੀਕ ਆ ਕੇ ਪੁਲਿਸ ਦੀ ਮਦਦ ਦੇ ਨਾਲ ਇਸ ਟਰੱਕ ਨੂੰ ਰੋਕ ਲਿਆ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਟਰੱਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਊਆਂ ਨੂੰ ਭਰਿਆ ਹੋਇਆ ਸੀ ਔਰ ਇਹਨਾਂ ਗਊਆਂ ਨੂੰ ਅਸਾਮ ਲੈ ਕੇ ਜਾਇਆ ਜਾ ਰਿਹਾ ਸੀ, ਜਿੱਥੇ ਇਹਨਾਂ ਨੂੰ ਵੱਢਿਆ ਜਾਣਾ ਸੀ। ਪਰ ਉਸ ਤੋਂ ਪਹਿਲਾਂ ਹੀ ਗਊ ਰਕਸ਼ਾ ਦਲ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਸ ਟਰੱਕ ਨੂੰ ਰੋਕ ਲਿਆ ਗਿਆ ਔਰ ਗਊ ਤ/sk....ਰੀ ਕਰਨ ਵਾਲਿਆਂ ਨੂੰ ਕਾਬੂ ਕਰ ਲਿਆ ਗਿਆ। ਤਾਂ ਮੌਕੇ ਦੇ ਉੱਤੇ ਟਰੱਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੱਕ ਦੇ ਵਿੱਚ ਗਊਆਂ ਨੂੰ ਭਰਿਆ ਹੋਇਆ ਔਰ ਇਹਨਾਂ ਗਊਆਂ ਨੂੰ ਇਸੇ ਟਰੱਕ ਦੇ ਵਿੱਚ ਭਰ ਕੇ ਅਸਾਮ ਲਿਜਾਇਆ ਜਾ ਰਿਹਾ ਸੀ ਔਰ ਇਸ ਟਰੱਕ ਦੇ ਉੱਤੇ ਤਰਪਾਲ ਪਾ ਕੇ ਇਸ ਨੂੰ ਢੱਕ ਦਿੱਤਾ ਗਿਆ ਸੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਪਾਵੇ। ਪਰ ਗਊ ਰਕਸ਼ਾ ਦਲ ਵਾਲਿਆਂ ਨੂੰ ਜਦ ਇਸ ਦੀ ਭਨਕ ਲੱਗਦੀ ਹੈ ਤਾਂ ਉਹਨਾਂ ਦੇ ਵੱਲੋਂ ਇਸ ਟਰੱਕ ਦਾ ਪਿੱਛਾ ਕੀਤਾ ਜਾਂਦਾ, ਪੁਲਿਸ ਦੀ ਮਦਦ ਦੇ ਨਾਲ ਇਸ ਨੂੰ ਕਾਬੂ ਕਰ ਲਿਆ ਗਿਆ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਟਰੱਕ ਦੇ ਮਾਲਕ ਅਤੇ ਹੋਰ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਊ ਵੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਸਾਮ ਲਿਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ। ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਇਹਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ, ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ। ਤਿੰਨ ਬੰਦੇ, ਚਾਰ ਬੰਦੇ ਸੀ ਇਹ ਟਰੱਕ 'ਚ, ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲੀਨਰ ਉਹ ਸਾਡੇ ਹੱਥ ਆ ਗਿਆ ਜੀ। ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ।
ਪਤਾ ਲੱਗਾ ਵੀ ਕਿੱਥੋਂ ਲੈ ਕੇ, ਕੀ ਹਿਸਾਬ ਕਿਤਾਬ?
ਇਹ ਸਰ ਲੈ ਕੇ ਆਏ ਜੀ ਅਜਨਾਲੇ ਤੋਂ। ਅਜਨਾਲੇ ਦੇ ਵਿੱਚ ਕੋਈ ਮਤਲਬ ਕਿ ਸਾਬੀ ਨਾਂ ਦਾ ਬੰਦਾ ਜਿਹੜਾ ਗਊ ਦੀ ਤ/sk....ਰੀ ਕਰਦਾ, ਉਹ ਤੇ ਅੱਗੇ ਵੀ ਪਰਚੇ ਆ, ਕਾਫੀ ਪਰਚੇ ਆ, ਸਾਡੇ ਕੋਲ ਕਾਪੀਆਂ ਆ ਰਹੀਆਂ। ਇੱਕ ਪਾਣੀਪਤ ਵਿੱਚ ਵੀ ਉਹਦੇ ਪਰਚਾ, ਹੋਰ ਵੀ ਪੰਜਾਬ ਵਿੱਚ ਇੱਕ ਦੋ ਪਰਚੇ ਹੈਗੇ ਆ। ਉਹਦਾ ਕੰਮ ਹੀ ਇਹੋ ਹੀ ਹੈ ਜੀ, ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ, ਅੰਮ੍ਰਿਤਸਰ ਤੋਂ ਗਊਆਂ ਅਸਾਮ, ਕਲਕੱਤੇ, ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ, ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਊ ਭੇਜ ਨਹੀਂ ਸਕਦੇ। ਔਰ ਗਾਈਆਂ ਦੇਖੋ ਜੀ, 22 ਗਾਈਆਂ ਢੂਸ ਢੂਸ ਕੇ ਭਰੀਆਂ ਹੋਈਆਂ, ਨਾ ਅੰਦਰ ਕੋਈ ਚਾਰਾ ਹੈ, ਨਾ ਪਾਣੀ ਦਾ ਪ੍ਰਬੰਧ ਹੈ। ਔਰ ਇਹ ਕਹਿੰਦਾ ਜੀ, ਇਹ ਕਾਗਜ਼ ਬਣਾਏ ਜੀ ਦੋਧੀ ਗਾਈਆਂ। ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਦੋਧੀ ਗਾਈਆਂ ਹੁੰਦੀਆਂ ਨਾ, ਉਹਦਾ ਇੱਕ ਪ੍ਰੋਸੈਸ ਹੁੰਦਾ। ਪਹਿਲੀ ਗੱਲ ਤੇ ਧੂਸ ਧੂਸ ਕੇ ਅਸੀਂ ਭਰ ਨਹੀਂ ਸਕਦੇ।
ਕਿਉਂਕਿ ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਕਿਸੇ ਨੂੰ ਜਬਰਨ ਮਤਲਬ ਲੈਂਦੇ ਆ ਬੰਧਕ ਬਣਾ ਕੇ ਰੱਖਣਾ, ਇਹ ਕਰੂਲਟੀ ਐਕਟ ਦੇ ਅੰਦਰ ਆਂਦਾ, ਉਹ ਵੀ ਅਸੀਂ ਕਰਾਵਾਂਗੇ। ਔਰ ਦੂਸਰੀ ਗੱਲ, ਜਿਹੜੀ ਦੁੱਧੀ ਗਾਈਆਂ ਹੁੰਦੀਆਂ, ਜਿਹੜੀਆਂ ਅਸੀਂ ਵਪਾਰਿਕ ਗਾਈਆਂ ਹੁੰਦੀਆਂ, ਉਹ ਅਸੀਂ 6 ਤੇ 7 ਤੋਂ ਵੱਧ, 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ। ਉਹਦੇ ਡਿਸਟੈਂਸ ਚਾਹੀਦਾ, ਉਹਨਾਂ ਨੂੰ ਹਵਾ ਚਾਹੀਦੀ ਆ ਔਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ। ਜਦੋਂ ਅਸੀਂ ਫੜੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ, ਤੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉੱਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ। ਬਿਲਕੁਲ ਇੱਕ ਹਵਾ ਦਾ ਤਿਨਕਾ ਵੀ ਨਹੀਂ ਅੰਦਰ ਜਾ ਸਕਦਾ ਸੀ। ਔਰ ਅਸੀਂ ਖੋਲ੍ਹ ਕੇ ਜਦੋਂ ਉਹਨਾਂ ਨੂੰ ਹਵਾ ਲਾਈ ਤੇ ਉਹ ਹੱਪ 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 ਕਰਨ ਡੀਆਂ ਸੀ। ਔਰ ਜਿਹੜੀਆਂ ਗਾਈਆਂ ਦੁੱਧੀ ਗਾਈਆਂ ਹੁੰਦੀਆਂ, ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ। ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ। ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ, ਜਿਹੜੀਆਂ ਗਾਈਆਂ ਅਸੀਂ ਦੁੱਧ ਦੀਆਂ ਪਰਮਿਟ ਲੈ ਕੇ, ਉਹਦਾ ਪਰਮਿਟ ਬਣਦਾ, ਲੈ ਕੇ ਅਸੀਂ ਜਾਣੀਆਂ ਹੁੰਦੀਆਂ ਦੂਸਰੇ ਸ਼ਹਿਰਾਂ 'ਚ ਵੇਚਣ ਲਈ। ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਵਾਲੀਆਂ ਗਾਈਆਂ। ਅਸਾਮ 400 ਮਤਲਬ ਕਿੰਨੇ ਕਿਲੋਮੀਟਰ ਦੇ, 4 ਦਿਨ ਦਾ ਰਸਤਾ, ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪ੍ਰਦੇਸ਼ ਵਿੱਚ। ਚਲੋ ਫਿਰ ਵੀ ਜੇ ਇਹਨੇ ਨਕਲੀ ਕਾਗਜ਼ ਬਣਾਏ ਤਾਂ ਉਹਦਾ ਪਰਦਾ ਫਾਸ਼ ਅਸੀਂ ਕਰ ਦਈਏ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ। ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ, ਉਹ ਗਾਈਆਂ ਉੱਥੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਕਾਇਦਾ ਸਵੇਰੇ ਸ਼ਾਮ ਚੋਇਆ ਜਾਂਦਾ। ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ। ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਹੈ ਹੈਲਥ ਦੀ ਲਾ ਕੇ ਕਿ ਇਹ ਗਾਈਆਂ ਜਿਹੜੀਆਂ ਦੁੱਧੀ ਗਾਈਆਂ। ਔਰ ਉਹ ਜਾ ਕੇ ਗਾਈਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ, ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਔਰ ਪਰਮਿਟ ਵਿੱਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਐਦਾਂ ਗਾਈਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਂਸਲ ਸਮਝਿਆ ਜਾਏਗਾ। ਹੋਰ
ਕੀ ਮੰਗ ਕਰਦੇ ਪ੍ਰਸ਼ਾਸਨ?
ਦੇਖੋ ਜੀ, ਪ੍ਰਸ਼ਾਸਨ ਤੋਂ ਤੇ ਅਸੀਂ ਮੰਗ ਕਰਦੇ ਹਾਂ। ਅਸੀਂ ਪਿਛਲੇ ਦਿਨ ਵੀ ਤਰਨਤਾਰਨ ਰੋਡ ਤੇ ਇੱਕ ਸਲੈਟਰ ਹਾਊਸ ਫੜਿਆ ਸੀ। ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਂਦੇ ਸੀ ਤੇ ਉੱਥੇ ਆ ਕੇ ਉਹਨਾਂ ਨੂੰ ਪੀਸ ਕਰਕੇ ਤੇ ਬਕਸਿਆਂ 'ਚ ਪੈਕ ਕਰਦੇ ਸੀ। ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ, ਫੜ ਕੇ ਪੁਲਿਸ ਨੂੰ ਦਿੱਤੇ, ਪਰਚਾ ਕਰਾਇਆ, ਉਹਨਾਂ ਦੇ ਵੀ ਬੰਦੇ ਅੰਦਰ ਦਿੱਤੇ ਆ। ਅਸੀਂ ਤਾਂ ਮੰਗ ਇਹੋ ਕਰਦੇ ਪੰਜਾਬ ਸਰਕਾਰ ਤੋਂ, ਦੇਖੋ ਜੀ, ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊ ਦਾ ਮਤਲਬ ਕੀ ਲੈਂਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ। ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ ਕਿ ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ, ਤਹਿ ਦੇਣਾ ਜੇਲ੍ਹਾਂ 'ਚ ਹੀ ਰਹਿਣ, ਤਾਂ ਕਿ ਇਹਨਾਂ ਨੂੰ ਨਸੀਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ, ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ। ਇਨਸਾਨ ਨੂੰ ਤਾਂ ਚੁੰਡੀ ਵੱਢ ਦੋ ਤੇ ਕਿੰਨਾ ਕਹਿਰ ਆਂਦਾ, ਤੇ ਉਹ ਬੇਜਾਨ ਜਾਨਵਰ ਨੂੰ ਮਤਲਬ ਕਿ ਤੇ ਗਊ ਨੂੰ ਅਸੀਂ ਮਾਤਾ ਕਹਿੰਦੇ ਆ, ਅਸੀਂ ਤੇ ਸਮਝਾਂਗੇ ਇਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ।
ਨਹੀਂ, ਜਿਸ ਤਰ੍ਹਾਂ ਹੁਣ ਕਿੰਨੇ ਪਤਾ ਨਹੀਂ ਕਿੰਨੇ ਕਦੋਂ ਦੀ ਇਹ ਬੰਦ ਹੋਈਆਂ, ਹੁਣ ਵੀ ਪਿਆਸੀਆਂ ਹੋਣਗੀਆਂ। ਇਹ ਤਾਂ ਤੁਹਾਡੀ ਅਗਲੀ ਕਾਰਵਾਈ ਕੀ ਵੀ ਇਹਨਾਂ ਨੂੰ ਮਤਲਬ ਪਾਣੀ ਪਿਆਇਆ ਜਾਏ, ਚਾਰਾ ਖਿਲਾਇਆ ਜਾਏ, ਕੀ ਇਸ ਤਰ੍ਹਾਂ ਬੰਦ ਰਹੀ?
ਸਾਡੀ ਇੱਥੇ ਜੰਡਿਆਲੇ ਦੇ ਸਾਹਿਲ ਪ੍ਰਧਾਨ ਜੀ ਹੈਗੇ ਆ, ਗਊਸ਼ਾਲਾ ਚਲਾਉਂਦੇ ਆ ਰਜਿਸਟਰਡ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ। ਉਹ ਕਹਿੰਦੇ ਤੁਸੀਂ ਆਪਣੀ ਉਪਚਾਰਕ ਜਿਹੜੀ ਕਾਰਵਾਈ ਆ ਪਰਚੇ ਦੀ ਕਰਾ ਕੇ ਤੇ ਗਾਈਆਂ ਮੈਨੂੰ ਦੇ ਜਾਓ ਇੱਥੇ, ਤੇ ਅਸੀਂ ਉੱਥੇ ਲਿਜਾਵਾਂਗੇ ਬਕਾਇਦਾ। ਜੋ ਵੀ ਉਹਨਾਂ ਦਾ ਹੋਏਗਾ, ਜੇ ਕੋਈ ਉਹਨਾਂ ਦੀ ਫਾਰਮੈਲਿਟੀ ਹੋਏਗੀ, ਗਾਂ ਦਾ ਚਾਰਾ ਵੀ ਦੇਵਾਂਗੇ ਔਰ ਗਾਂ ਦਾ ਪਾਣੀ ਵੀ ਅਸੀਂ ਦੇਵਾਂਗੇ। ਸਾਡੀ ਰਿਸਪੌਂਸਿਬਿਲਟੀ ਬਣਦੀ ਆ। ਅਸੀਂ ਅਗਰ ਉੱਥੇ ਜਾ ਕੇ 22 ਆਪਣੇ ਗਊ ਮਾਤਾ ਨੂੰ ਦੇ ਕੇ ਆਂਦੇ ਆ ਤੇ ਅਸੀਂ ਉਹਨਾਂ ਨੂੰ ਜੇ ਕਹਿਣਗੇ ਤੇ ਚਾਰੇ ਦੇ ਵੀ ਪੈਸੇ ਦੇਵਾਂਗੇ ਔਰ ਪਾਣੀ ਦੇ ਵੀ ਪੈਸੇ ਦੇਵਾਂਗੇ।
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਕਰੀਬ 20 ਤੋਂ 22 ਦੇ ਕਰੀਬ ਗਾਈਆਂ ਨੇ ਜੀ ਤੇ ਉਹ ਰਾਊਂਡ ਅਪ ਕਰ ਲਏ ਗਏ ਨੇ। ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ FIR ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਕੁੱਲ ਸਰ ਕਿੰਨੀਆਂ ਗਾਈਆਂ ਸੀ ਟਰੱਕ ਦੇ ਵਿੱਚ?
ਉਹ 20 ਦੇ ਕਰੀਬ ਨੇ ਹੁਣ, ਬਾਕੀ 20 ਤੋਂ 22 ਦੇ ਦਰਮਿਆਨ ਨੇ, ਉਹ ਦੇਖ ਰਹੇ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਕਾਰਵਾਈ ਕੀਤੀ?
ਫਿਲਹਾਲ ਹੁਣ ਹੀ ਰਾਊਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਆ ਜੀ। ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋਰੋਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੁ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਇਹ ਗਊਆਂ ਹੁਣ ਕਿੱਥੇ ਭੇਜੀਆਂ ਜਾਣਗੀਆਂ ਜੀ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ। ਉੱਥੇ ਕੌਣ ਖਰੀਦਦਾ, ਇੱਥੇ ਕੌਣ ਸੇਲ ਕਰਦਾ, ਪੰਜਾਬ 'ਚੋਂ ਇਹ ਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋ ਰਹੀ ਹੈ, ਉਹ ਸਾਰਾ ਵੈਰੀਫਾਈ ਕਰਾਂਗੇ।